ਪਰਮ ਸਨਮਾਨ ਅਤੇ ਸਤਿਕਾਰਯੋਗ ਸਤਿਗੁਰਾਂ ਦੇ ਸਾਜੇ ਔਰ ਨਿਵਾਜੇ ਹੋਏ ਸਾਧ ਸੰਗਤ ਜੀ, ਆਓ ਅੱਜ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਪਾਵਨ ਅੰਗ ਚੌਦਾਂ ਦੇ ਉੱਪਰ ਸ੍ਰੀ ਰਾਗ ਸ਼ੁਰੂ ਹੁੰਦਾ ਹੈ, ਜੋ ਕਿ ਸਾਧ ਸੰਗਤ ਜੀ ਇਕੱਤੀ ਰਾਗਾਂ ਦੇ ਵਿੱਚੋਂ ਪਹਿਲਾ ਰਾਗ ਹੈ। ਆਓ ਅੱਜ ਆਪਾਂ ਸ੍ਰੀ ਰਾਗ ਦੀ ਆਰੰਭਤਾ ਕਰਨ ਲੱਗੇ ਹਾਂ। ਜਿੰਨੀ ਵੀ ਸੰਗਤ ਜੁੜ ਕਰਕੇ ਬੈਠੀ ਹੈ, ਬੁਲਾਓ ਫਤਿਹ। ਕੋਈ ਵੀ ਰਸਨਾ ਵਾਂਝੀ ਨਾ ਰਹਿ ਜਾਵੇ। ਦੋਨੋਂ ਹੱਥ ਜੋੜ ਕੇ ਸੀਸ ਨਿਵਾ ਕੇ ਮਨ ਚਿੱਤੇ ਇਕਾਗਰ ਕਰਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਸ੍ਰੀ ਰਾਗ ਮਹੱਲਾ ਪਹਿਲਾ ਘਰ ਪਹਿਲਾ। ਸੋ ਆਓ ਭਾਈ, ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਜਗਤ ਜਲੰਦੇ ਨੂੰ ਤਾਰਦੇ ਹੋਏ ਸੰਗਰੂਰ ਦੇ ਨਾਲ, ਸ਼ਹਿਰ ਦੇ ਨਾਲ ਬਾਹਰਲੇ ਪਾਸੇ ਜਿੱਥੇ ਅੱਜ ਗੁਰਦੁਆਰਾ ਨਾਨਕਿਆਣਾ ਸਾਹਿਬ ਬਣਿਆ ਹੋਇਆ, ਸੋ ਇੱਥੇ ਬੈਠੇ ਹੋਏ ਸਨ। ਇੱਥੇ ਉਜਾੜ ਦੇ ਵਿੱਚ ਬੈਠਿਆਂ ਸਾਧ ਸੰਗਤ ਜੀ ਸਤਿਗੁਰਾਂ ਦੀ ਪਰਖ ਕਰਨ ਵਾਸਤੇ ਕਲਯੁਗ ਆਇਆ। ਉਸ ਸਮੇਂ ਜਦੋਂ ਕਲਯੁਗ ਆਉਣ ਲੱਗਿਆ ਤਾਂ ਉਸ ਸਮੇਂ ਬੜੀ ਭਾਰੀ ਹਨੇਰੀ ਉੱਠੀ, ਜਿਸ ਨੂੰ ਦੇਖ ਕੇ ਭਾਈ ਮਰਦਾਨਾ ਜੀ ਬੜੇ ਭੈਭੀਤ ਹੋਏ ਅਤੇ ਆਖਣ ਲੱਗੇ ਕਿ ਮਹਾਰਾਜ, ਲੱਗਦਾ ਕਿ ਹਨੇਰੀ ਤਾਂ ਮੇਰੀ ਜਾਨ ਲੈਣ ਵਾਸਤੇ ਆਈ ਹੈ। ਸਤਿਗੁਰਾਂ ਨੇ ਕਿਹਾ, ਕਹਿੰਦੇ ਮਰਦਾਨਿਆ ਡਰ ਨ ਡਰ ਨਾ, ਪਰਮੇਸ਼ਰ ਨੂੰ ਚੇਤੇ ਕਰ। ਹਨੇਰੀ ਦੇ ਭੈ ਕਾਰਨ ਰੱਬ ਰੱਬ ਕਰਦੇ ਭਾਈ ਮਰਦਾਨਾ ਜੀ ਨੇ ਕਹਿੰਦੇ ਮੂੰਹ ਲੁਕੋ ਲਿਆ। ਫਿਰ ਬੜਾ ਭਾਰੀ ਬੱਦਲ ਗਰਜਿਆ ਤੇ ਬਿਜਲੀ ਕੜਕੀ ਤੇ ਚਾਰ ਚੁਫੇਰੇ ਸਾਧ ਸੰਗਤ ਜੀ ਹਨੇਰਾ ਛਾ ਗਿਆ। ਫਿਰ ਗੜਿਆਂ ਦੀ ਵਰਖਾ ਹੋਈ।
ਗੜਿਆਂ ਦੀ ਵਰਖਾ ਹੋਈ, ਪਰ ਹਜ਼ੂਰ ਪਾਸ ਕੋਈ ਵੀ ਗੜਾ ਨਾ ਡਿੱਗਿਆ। ਫਿਰ ਕਲਯੁਗ ਆਪਣਾ ਰੂਪ ਧਾਰਨ ਕਰਕੇ ਸਾਹਮਣੇ ਆਇਆ। ਉਸ ਦਾ ਸੋਨੇ ਰੰਗਾ ਸਰੀਰ ਸੀ ਤੇ ਇੱਕ ਹੱਥ ਦੇ ਨਾਲ ਜ਼ਬਾਨ ਪਕੜੀ ਹੋਈ ਸੀ ਤੇ ਦੂਸਰੇ ਹੱਥ ਦੇ ਵਿੱਚ ਆਪਣੀ ਇੰਦਰੀ ਪਕੜੀ ਹੋਈ ਸੀ। ਇਸਨੇ ਸਤਿਗੁਰਾਂ ਦੇ ਉੱਤੇ ਆਪਣਾ ਬੜਾ ਜ਼ੋਰ ਚਲਾਉਣ ਦਾ ਯਤਨ ਕੀਤਾ, ਪਰ ਕੋਈ ਜ਼ੋਰ ਨਾ ਚਲਾ ਸਕਿਆ। ਅਖੀਰ ਸਤਿਗੁਰਾਂ ਦੇ ਚਰਨੀਂ ਢਹਿ ਪਿਆ ਤੇ ਕਹਿਣ ਲੱਗਾ, ਸੱਚੇ ਪਾਤਸ਼ਾਹ ਜੀ, ਇਸ ਸਮੇਂ ਮੇਰਾ ਰਾਜ ਹੈ, ਮੇਰਾ ਨਾਂ ਕਲਯੁਗ ਹੈ, ਮੈਂ ਬ੍ਰਹਮਾ ਦਾ ਚੌਥਾ ਪੁੱਤਰ ਹਾਂ। ਪਹਿਲਾ ਸਤਿਗੁ ਸਤਯੁਗ ਸੀ ਤੇ ਲੱਖ ਵਰ੍ਹੇ ਦੀ ਮਨੁੱਖ ਦੀ ਉਮਰ ਹੁੰਦੀ ਸੀ ਤੇ ਸੌ ਵਾਰੀ ਬੀਜਿਆ ਮਨੁੱਖ ਇੱਕ ਵਾਰੀ ਭੋਗਦਾ ਸੀ। ਸੌ ਬੀਜ ਰੂਪ ਹੋ ਕੇ ਫਲਦਾ ਸੀ ਤੇ ਜਿਹੜਾ ਔਗਣ ਕਰੇ ਸਾਰੇ ਦੇਸ਼ ਨੂੰ ਭੋਗਣਾ ਪੈਂਦਾ ਸੀ। ਤੇ ਤ੍ਰੇਤੇ ਦੇ ਵਿੱਚ ਦਸ ਹਜ਼ਾਰ ਸਾਲ ਦੀ ਉਮਰ ਸੀ ਤੇ ਇੱਕ ਬੰਦਾ ਜੇ ਔਗਣ ਕਰਨ ਦਾ ਕਰਦਾ ਨਾ, ਤਾਂ ਉਹਦੇ ਔਗਣ ਦਾ ਫਲ ਸਾਰੀ ਨਗਰੀ ਨੂੰ ਭੋਗਣਾ ਪੈਂਦਾ ਸੀ। ਦੁਆਪਰ ਦੇ ਵਿੱਚ ਇੱਕ ਹਜ਼ਾਰ ਸਾਲ ਦੀ ਉਮਰ ਸੀ ਤੇ ਔਗਣ ਦਾ ਫਲ ਸਾਰੀ ਕੁੱਲ ਨੂੰ ਭੋਗਣਾ ਪੈਂਦਾ ਸੀ। ਪਰ ਹੁਣ ਮੇਰਾ ਰਾਜ ਹੈ, ਮਨੁੱਖ ਦੀ ਇੱਕ ਸੌ ਸਾਲ ਦੀ ਉਮਰ ਹੈ, ਇਸ ਵਿੱਚ ਜਿਹੜਾ ਕਰਮ ਕਰੇ ਉਸ ਦਾ ਫਲ ਉਹ ਆਪ ਹੀ ਭੋਗਦਾ। ਜਿਵੇਂ ਆਪਾਂ ਸਾਧ ਸੰਗਤ ਜੀ ਪੜ੍ਹਦੇ ਵੀ ਹੁੰਨੇ ਆ ਨਾ, ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ। ਕੋਈ ਬੀਜ ਲੈ ਧਰਮ ਵਾਲੀ ਕਿਆਰੀ, ਪਾਪਾਂ ਵਾਲੇ ਖੇਤ ਬੀਜ ਲੈ। ਜਿਹੋ ਜਿਹਾ ਇਨਸਾਨ ਕਰਮ ਕਰਦਾ, ਫਲ ਬੀਜ ਬੀਜਦਾ, ਉਹ ਫਲ ਉਹਨੂੰ ਵੱਢਣਾ ਪੈਣਾ, ਉਹ ਫਲ ਭੋਗਣਾ ਪੈਣਾ। ਇਹੋ ਜਿਹਾ ਕਲਯੁਗ ਕਹਿੰਦਾ ਮੇਰਾ ਨਿਯਮ ਹੈ। ਜੈਸਾ ਕਿ ਭਾਈ ਗੁਰਦਾਸ ਜੀ ਕਹਿ ਰਹੇ ਨੇ, ਕਹਿੰਦੇ ਸਤਜੁਗ ਪਾਪ ਕਮਾਇਆ, ਇਕਸ ਪਿਛੈ ਸਭ ਦੇਸ ਸੁਖ ਦੁਖਾਲਾ। ਤ੍ਰੇਤੈ ਨਗਰੀ ਪੀੜੀਐ, ਦੁਆਪਰ ਪਾਪ ਬੰਸ ਕਲੂ ਦਾਲਾ। ਕਲਯੁਗ ਬੀਜੈ ਸੋ ਲੁਨੈ, ਵਰਤੈ ਧਰਮ ਨਿਆਉ ਸੁਖਾਲਾ। ਫਲੈ ਕਮਾਨਾ ਤਹ ਜੁਗੀ, ਕਲਯੁਗ ਸਫਲ ਧਰਮ ਤਤਕਾਲਾ।
ਕਲਯੁਗ ਨੇ ਕਿਹਾ ਕਿ ਮੈਂ ਸਾਰਿਆਂ ਦੇ ਕਰਮ ਧਰਮ ਵਿਗਾੜ ਦਿੱਤੇ ਨੇ ਤੇ ਕਿਸੇ ਨੂੰ ਨਹੀਂ ਛੱਡਿਆ। ਮਹਾਰਾਜ ਜੀ, ਆਪ ਜੀ ਨੇ ਮੇਰੇ ਰਾਜ ਦੇ ਵਿੱਚ ਅਵਤਾਰ ਧਾਰਿਆ, ਤੁਸੀਂ ਮੇਰੇ ਰਾਜ ਦੇ ਵਿੱਚ ਆਏ। ਕਲਯੁਗ ਦਾ ਬੇਸ਼ਰਮੀ ਵਾਲਾ ਰੂਪ ਵੇਖ ਕੇ ਸਤਿਗੁਰਾਂ ਨੇ ਕਿਹਾ, ਕਹਿਣ ਲੱਗੇ, ਐ ਕਲਯੁਗ, ਐਸਾ ਤੇਰਾ ਸਰੂਪ ਕਿਉਂ ਧਾਰਨ ਕੀਤਾ? ਇਹ ਹਨੇਰੀ ਗੜੇਮਾਰੀ ਤੇ ਭਿਆਨਕ ਰੂਪ ਪਿੱਛੇ ਤੇਰਾ ਮਨੋਰਥ ਕੀ ਹੈ? ਆਪਣੇ ਕਹਿਣ ਲੱਗੇ, ਕਲਯੁਗ ਨੇ ਕਿਹਾ ਕਿ ਇਸ ਪਿੱਛੇ ਮੇਰੇ ਦੋ ਮਨੋਰਥ ਨੇ। ਪਹਿਲਾ ਮਨੋਰਥ ਤੁਹਾਨੂੰ ਭੈਭੀਤ ਕਰਨਾ, ਤੁਹਾਨੂੰ ਡਰਾਉਣਾ ਤੇ ਆਪਣੇ ਪ੍ਰਭਾਵ ਹੇਠ ਲਿਆਉਣਾ। ਉਸ ਦੇ ਵਿੱਚ ਮੈਂ ਸਫਲ ਨਹੀਂ ਹੋ ਸਕਿਆ, ਇਸ ਲਈ ਮੈਂ ਹੁਣ ਤੁਹਾਡੀ ਸਰਨਾਗਤ ਹਾਂ। ਦੂਸਰਾ ਮਨੋਰਥ, ਆਪ ਜਿਨ੍ਹਾਂ ਜੀਵਾਂ ਨੂੰ ਤਾਰਨ ਵਾਸਤੇ ਆਏ ਹੋ, ਮੈਂ ਉਹਨਾਂ ਸਾਰੇ ਜੀਵਾਂ ਦੇ ਸੁਭਾਅ ਦੋ ਰਸਾਂ ਦੇ ਵਿੱਚ ਵਿਗਾੜ ਕੇ ਰੱਖ ਦੇਣੇ ਨੇ। ਇੱਕ ਭਿਆਨਕ ਰੂਪ ਧਾਰਨ ਕਰਨਾ, ਜੀਵਾਂ ਦੀ ਵਿਗੜੀ ਹੋਈ ਸ਼ਕਲ ਪੇਸ਼ ਕੀਤੀ ਹੈ। ਮੇਰੇ ਰਾਜ ਵਿੱਚ ਖਾਣ ਭੋਗਣ ਦੇ ਵਿੱਚ ਲੋਕ ਬੇਪੜਤ ਹੁੰਦੇ ਰਹਿਣਗੇ। ਤੇ ਹੁਣ ਆਪ ਜੀ ਕਿਰਪਾ ਕਰੋ, ਮੇਰੀ ਭੇਟਾ ਅੰਗੀਕਾਰ ਕਰੋ। ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਪੁੱਛਦੇ ਨੇ, ਕਲਯੁਗ ਕਿਹੜੀ ਭੇਟਾ, ਕੀ ਭੇਟਾ ਦੇਣੀ ਚਾਹੁੰਦਾ ਹੈ? ਤਾਂ ਕਲਯੁਗ ਨੇ ਕਿਹਾ, ਕਹਿੰਦਾ ਮਹਾਰਾਜ ਜੀ, ਮੇਰੀ ਚਾਰ ਪ੍ਰਕਾਰ ਦੀ ਭੇਟਾ ਪ੍ਰਵਾਨ ਕਰੋ। ਨੰਬਰ ਇੱਕ, ਹੀਰੇ ਮੋਤੀ ਨਾਲ ਜੜਤ ਅਤੇ ਸੁਗੰਧਿਤ ਪਦਾਰਥਾਂ ਦੇ ਨਾਲ ਲੱਦੇ ਹੋਏ ਸੁੰਦਰ ਮਕਾਨ। ਨੰਬਰ ਦੋ ਤੇ ਮਨ ਨੂੰ ਮੋਹਣ ਵਾਲੀਆਂ ਸੁੰਦਰ ਇਸਤਰੀਆਂ। ਨੰਬਰ ਤਿੰਨ ਤੇ ਰਿੱਧੀਆਂ ਸਿੱਧੀਆਂ ਜਿਨ੍ਹਾਂ ਦੇ ਪ੍ਰਭਾਵ ਕਰਕੇ ਲੋਕ ਸੇਵਕ ਬਣ ਜਾਣ। ਚੌਥਾ ਚੱਕਰਵਰਤੀ ਰਾਜ ਭਾਗ ਫੌਜਾਂ, ਜਿਸ ਕਰਕੇ ਸਭਨਾਂ ਉੱਪਰ ਹਕੂਮਤ ਕਰ ਸਕੋ। ਕਿਰਪਾ ਕਰਕੇ ਇਹ ਮੇਰੀਆਂ ਭੇਟਾਵਾਂ ਨੂੰ ਸਵੀਕਾਰ ਕਰੋ। ਸਤਿਗੁਰਾਂ ਨੇ ਕਿਹਾ, ਕਹਿੰਦੇ ਕਲਯੁਗ, ਅਸੀਂ ਤੇਰੀ ਕੋਈ ਭੇਟਾ ਸਵੀਕਾਰ ਨਹੀਂ ਕਰਨੀ। ਅਸੀਂ ਇਹਨਾਂ ਪਦਾਰਥਾਂ ਦੇ ਵਿੱਚ ਪਰਚਣ ਵਾਸਤੇ ਨਹੀਂ ਆਏ। ਆਮ ਲੋਕਾਂ ਦਾ ਸੁਭਾਅ ਹੈ, ਲੋਕ ਮਕਾਨ ਆਦਿ ਬਣਾਉਣ ਵਿੱਚ, ਦੂਜੇ ਭੋਗਾਂ ਦੇ ਵਿੱਚ, ਤੀਜੇ ਸਿੱਧੀਆਂ ਦੇ ਵਿੱਚ ਤੇ ਚੌਥੇ ਰਾਜ ਸਾਜ ਦੇ ਵਿੱਚ ਫਸੇ ਰਹਿੰਦੇ ਨੇ। ਪਰ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਚੌਹਾਂ ਦਾ ਖੰਡਨ ਕੀਤਾ ਹੈ ਤੇ ਕਲਯੁਗ ਦੀ ਭੇਟਾ ਨੂੰ ਸਵੀਕਾਰ ਨਹੀਂ ਕੀਤਾ, ਅੰਗੀਕਾਰ ਨਹੀਂ ਕੀਤਾ।
ਇਸੇ ਤਰ੍ਹਾਂ ਬਚਨ ਵਿਲਾਸ ਹੁੰਦਿਆਂ ਸਾਧ ਸੰਗਤ ਜੀ ਕਲਯੁਗ ਸਤਿਗੁਰਾਂ ਦੇ ਚਰਨੀ ਢਹਿ ਪਿਆ, ਅਧੀਨ ਹੋ ਗਿਆ। ਤਦ ਸਤਿਗੁਰਾਂ ਨੇ ਪੁੱਛਿਆ ਕਿ ਹੇ ਕਲਯੁਗ, ਆਪਣੇ ਰਾਜ ਦੇ ਵਿੱਚ ਤੂੰ ਹੋਰ ਕੀ ਕੀ ਕਰੇਗਾ? ਤਦ ਕਲਯੁਗ ਨੇ ਕਿਹਾ, ਕਹਿੰਦਾ ਮਹਾਰਾਜ, ਮੈਂ ਸਾਰੀ ਦੁਨੀਆ ਦੇ ਕਰਮ ਭ੍ਰਿਸ਼ਟ ਕਰ ਦੇਵਾਂਗਾ, ਕੋਈ ਸੁੱਚਮ ਨਹੀਂ ਰਹਿਣ ਦਿਆਂਗਾ, ਕਿਸੇ ਦੇ ਵੀ ਮਨ ਨੂੰ ਸਾਫ਼ ਨਹੀਂ ਰਹਿਣ ਦਿਆਂਗਾ, ਪਿਓ ਤੇ ਪੁੱਤਰ ਦੀ ਲੜਾਈ ਕਰਵਾਵਾਂਗਾ, ਨੂੰਹਾਂ ਤੇ ਸੱਸਾਂ ਲੜਿਆ ਕਰਨਗੀਆਂ, ਭਰਾ ਭਰਾ ਲੜਿਆ ਕਰਨਗੇ, ਸਾਰੇ ਲੋਕ ਵਿਭਚਾਰੀ ਹੋ ਜਾਣਗੇ, ਮੰਦੇ ਕਰਮ ਕਰਨਗੇ, ਉੱਚੇ ਜੀਵਨ ਨਹੀਂ ਰਹਿਣਗੇ। ਜੋ ਮੈਂ ਜੀਭ ਤੇ ਇੰਦਰੀ ਫੜ ਕੇ ਆਪ ਦੇ ਸਾਹਮਣੇ ਆਇਆ ਨਾ, ਇਸ ਦਾ ਭਾਵ ਇਹ ਹੈ ਕਿ ਮੈਂ ਸਭ ਲੋਕ ਜੀਵ ਅਤੇ ਵਿਸ਼ੇ ਵਿਕਾਰਾਂ ਦੇ ਸਵਾਦਾਂ 'ਚ ਫਸਾ ਦੇਣੇ ਨੇ। ਮਾਇਆ ਪਿੱਛੇ ਦੌੜ ਕੇ ਪਾਪ ਕਮਾਉਣਗੇ। ਜਦੋਂ ਕਲਯੁਗ ਨੇ ਇਸ ਪ੍ਰਕਾਰ ਸਾਧ ਸੰਗਤ ਜੀ ਆਪਣੇ ਰਾਜ ਦੀ ਹਾਲਤ ਗੁਰੂ ਜੀ ਨੂੰ ਦੱਸੀ ਨਾ, ਤਦ ਸਤਿਗੁਰਾਂ ਨੇ ਕਿਹਾ, ਕਹਿੰਦੇ ਕਲਯੁਗ, ਜਿਸ ਹਿਰਦੇ ਦੇ ਵਿੱਚ ਸਾਡੇ ਸ਼ਬਦ ਦਾ ਨਿਵਾਸ ਹੋਵੇਗਾ, ਉੱਥੇ ਭਾਈ ਤੇਰਾ ਜ਼ੋਰ ਨਹੀਂ ਚੱਲੇਗਾ। ਤਦ ਸਤਿਗੁਰਾਂ ਨੇ ਕਲਯੁਗ ਨੇ ਬਚਨ ਕੀਤਾ ਕਿ ਹੇ ਮਹਾਰਾਜ ਜੀ, ਜਿਨ੍ਹਾਂ ਅੰਦਰ ਰੱਬੀ ਭੈ ਤੇ ਸ਼ਬਦ ਵਸਿਆ ਹੋਵੇਗਾ, ਉੱਥੇ ਮੇਰਾ ਜ਼ੋਰ ਨਹੀਂ ਚੱਲੇਗਾ। ਇਸ ਪ੍ਰਕਾਰ ਸਤਿਗੁਰੂ ਜੀ ਨੇ ਕਲਯੁਗ ਦੇ ਮੰਦ ਪ੍ਰਭਾਵ ਤੋਂ ਗੁਰਸਿੱਖਾਂ ਨੂੰ ਬਚਾਉਣ ਦੇ ਲਈ ਸਾਧ ਸੰਗਤ ਜੀ ਨਾਮ ਦੀ ਨੀਂਹ ਰੱਖੀ ਅਤੇ ਸਤਿਗੁਰਾਂ ਨੇ ਵੈਰਾਗਮਈ ਉਪਦੇਸ਼ ਦਿੰਦੇ ਹੋਏ ਸ੍ਰੀ ਰਾਗ ਦੇ ਵਿੱਚ ਇਹ ਸ਼ਬਦ ਉਚਾਰਨ ਕੀਤਾ।